ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਝੋਨੇ ਦੀ ਫਸਲ ਨੂੰ ਆਖਰੀ ਪਾਣੀ, ਇਹਦਾ ਜਿਹੜਾ ਹੈਗਾ ਤੁਹਾਡੇ ਨਾਲ ਜਾਣਕਾਰੀ, ਇਹਦਾ ਨੁਕਤਾ ਕੀ ਹੈ, ਆਖਰੀ ਪਾਣੀ ਕਦੋਂ ਆਪਾਂ ਲਾਉਣਾ ਝੋਨੇ ਨੂੰ, ਉਹਦੇ ਬਾਰੇ ਆਪਾਂ ਗੱਲਬਾਤ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਝੋਨੇ ਦੀ ਫਸਲ 'ਚ ਜਿਵੇਂ ਕਿਸਾਨ ਵੀਰੋ ਪਹਿਲਾਂ ਵੀ ਤੁਹਾਨੂੰ ਵਾਟਰ ਮੈਨੇਜਮੈਂਟ ਦੱਸਦਾ ਰਿਹਾ ਕਿ ਪਾਣੀ ਆਪਾਂ ਕਿਸ ਤਰ੍ਹਾਂ ਝੋਨੇ ਨੂੰ ਲਾਉਣਾ, ਸਾਈਕਲਿਕ ਸਬਮਰਜੈਂਸ ਕਰਨੀ ਹੈ, ਮਤਲਬ ਰੋਕ ਰੋਕ ਕੇ ਪਾਣੀ ਲਾਉਣਾ, ਇੱਕ ਵਾਰੀ ਭਰਤਾ ਫਿਰ ਜੀਰਨ ਦਿਓ, ਫਿਰ ਤੀਜੇ ਦਿਨ ਪਾਣੀ ਛੱਡ ਦਿਓ ਜਦੋਂ ਝੋਨਾ ਫੁਟਾਰਾ ਕਰ ਰਿਹਾ। ਉਦੋਂ ਬਾਅਦ ਸਭ ਤੋਂ ਜ਼ਿਆਦਾ ਸੈਂਸਿਟਿਵ ਸਟੇਜਾਂ ਹੁੰਦੀਆਂ, ਜਿਹੜੀਆਂ ਸੂਖਮ ਅਵਸਥਾ ਹੁੰਦੀ ਝੋਨੇ ਦੀ, ਜਿੱਥੇ ਕਿ ਨਾ ਪਾਣੀ ਲਾਉਣ ਦਾ ਨੁਕਸਾਨ ਹੁੰਦਾ, ਉਹ ਹੁੰਦਾ PI stage, ਪ੍ਰਾਈਮੋਡੀਅਲ ਇਨੀਸ਼ੀਏਸ਼ਨ ਤੋਂ ਲੈ ਕੇ, PI stage ਤੋਂ ਲੈ ਕੇ ਫਿਰ ਉਹਦਾ ਗੋਭ ਭਰਨਾ ਬੂਟ ਸਟੇਜ, ਫਿਰ ਹੈਡਿੰਗ ਸਟੇਜ ਜਦੋਂ ਮੁੰਜਰਾਂ ਬਾਹਰ ਆਉਂਦੀਆਂ ਅਤੇ ਫਿਰ ਫਲਾਵਰਿੰਗ ਜਦੋਂ ਉਹਦੇ ਵਿੱਚ ਬੂਰ ਪੈਂਦਾ ਅਤੇ ਉਦੋਂ ਬਾਅਦ ਜਿਹੜਾ ਹੈਗਾ ਮੁੰਜਰਾਂ ਹੌਲੀ ਹੌਲੀ ਜਿਹੜਾ ਪੋਲੀਨੇਸ਼ਨ ਹੋਣ ਤੋਂ ਬਾਅਦ ਉਹਨਾਂ ਦੇ ਵਿੱਚ ਦੁੱਧਾ ਭਰਨਾ ਸ਼ੁਰੂ ਹੋ ਜਾਂਦਾ, ਮਿਲਕ ਸਟੇਜ ਆ ਜਾਂਦੀ ਅਤੇ ਮੁੰਜਰਾਂ ਥੱਲੇ ਨੂੰ ਝੁਕਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਮੁੰਜਰਾਂ ਥੱਲੇ ਨੂੰ ਝੁਕ ਜਾਂਦੀਆਂ, ਉਹਨਾਂ ਦੇ ਵਿੱਚ ਦੁੱਧਾ ਭਰ ਗਿਆ, ਸਾਰੀਆਂ ਮੁੰਜਰਾਂ ਦੇ ਵਿੱਚ, ਦਾਣਿਆਂ ਦੇ ਵਿੱਚ ਦੁੱਧਾ ਭਰ ਗਿਆ, ਉਦੋਂ ਬਾਅਦ ਉਹਨੇ ਸਖਤ ਹੋਣਾ ਹੁੰਦਾ। ਮਿਲਕ ਸਟੇਜ ਤੋਂ ਲੈ ਕੇ ਮੈਚਿਓਰਟੀ ਤੱਕ ਉਹ ਸਭ ਤੋਂ ਘੱਟ ਸੈਂਸਿਟਿਵ ਸਟੇਜ ਹੁੰਦੀ ਹੈ, ਮਤਲਬ ਸੂਖਮ, ਘੱਟ ਸੂਖਮ ਸਟੇਜ ਹੁੰਦੀ ਹੈ। ਉਹ 'ਤੇ ਪਾਣੀ ਘੱਟ ਲਾਉਣ ਨਾਲ ਵੀ ਆਪਣੇ ਨੁਕਸਾਨ ਦੇ ਕੋਈ ਚਾਂਸ ਨਹੀਂ ਬਚਦੇ, ਪਰ ਜੇ ਪਾਣੀ ਵੱਧ ਲਾਵਾਂਗੇ ਫਿਰ ਉਹਦੇ ਨਾਲ ਆਪਣਾ ਨੁਕਸਾਨ ਹੋ ਸਕਦਾ। ਸੋ ਇਹ ਗੱਲ ਦਾ ਆਪਾਂ ਖਿਆਲ ਰੱਖਣਾ ਕਿ ਜਿੱਥੇ ਮੁੰਜਰਾਂ ਲਟਕ ਗਈਆਂ, ਦਾਣੇ ਵੀ ਜਿੱਥੇ ਸੁਨਹਿਰੀ ਹੋਣੇ ਸ਼ੁਰੂ ਹੋ ਗਏ, ਉੱਥੇ ਤੁਹਾਡੇ ਪਾਣੀ ਇੱਕ ਦੋ ਹੀ ਲੱਗਣੇ ਆ, ਉਹ ਵੀ ਪਤਲੇ ਪਤਲੇ ਲਾਉਣੇ ਆ, ਕਿਉਂਕਿ ਮੌਸਮ ਵੀ ਤੁਸੀਂ ਦੇਖਣਾ, ਹੁਣ ਪਿਛਲੇ ਦਿਨਾਂ 'ਚ ਵੀ ਮੀਂਹ ਪਿਆ ਅਤੇ ਹੁਣ ਆਉਣ ਵਾਲੇ ਹਫ਼ਤੇ ਫਿਰ ਵੀ ਮੌਸਮ ਖਰਾਬ ਹੋਣ ਦੇ ਚਾਂਸ ਆ। ਸੋ ਮੌਸਮ ਦੇਖ ਕੇ ਜਿਹੜੇ ਕਿਸਾਨ ਵੀਰਾਂ ਨੇ ਪਾਣੀ ਲਾਉਣਾ, ਪਤਲਾ ਪਤਲਾ ਪਾਣੀ ਹੁਣ ਅੱਜ ਭਲਕ ਲਾ ਸਕਦੇ ਆ। ਇਹ ਤੋਂ ਬਾਅਦ ਅਗਲੇ ਹਫ਼ਤੇ ਫਿਰ ਮੌਸਮ ਖਰਾਬ ਹੋਣਾ। ਸੋ ਜਿੱਥੇ ਝੋਨੇ 20 ਦਿਨ ਤੱਕ ਵੱਢੇ ਜਾਣੇ ਆ, ਉੱਥੇ ਤੁਹਾਨੂੰ ਇਹ ਤੋਂ ਬਾਅਦ ਮੇਰਾ ਖਿਆਲ ਆਹ ਪਾਣੀ ਤੋਂ ਬਾਅਦ ਤੁਹਾਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ 2 ਹਫ਼ਤੇ ਪਹਿਲਾਂ, ਜਿਹੜਾ ਝੋਨਾ ਵੱਢਣ ਤੋਂ 2 ਹਫ਼ਤੇ ਪਹਿਲਾਂ ਜਾਂ 10 ਦਿਨ ਪਹਿਲਾਂ ਆਪਾਂ ਪਾਣੀ ਬੰਦ ਕਰ ਦੇਣਾ ਹੁੰਦਾ ਤਾਂ ਕਿ ਇੱਕਸਾਰ ਪੱਕ ਜੇ ਅਤੇ ਨਾਲ ਆਪਾਂ ਨੂੰ ਜਿਹੜੀ ਕਟਾਈ ਸਮੇਂ ਕੋਈ ਸਮੱਸਿਆ ਨਾ ਆਵੇ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਪਾਣੀ ਦੀ ਇੱਕ ਜ਼ਰੂਰਤ ਆ, ਲਾਸਟ ਤੁਸੀਂ ਪਾਣੀ ਜਿਹੜਾ ਹੈਗਾ 10 ਦਿਨ ਪਹਿਲਾਂ ਵੀ ਲਾ ਸਕਦੇ ਜੇ ਜ਼ਮੀਨ ਤੁਹਾਡੀ ਬਹੁਤੀ ਹਲਕੀ 'ਚ ਤੁਸੀਂ ਝੋਨਾ ਲਾ ਰੱਖਿਆ। ਜਿਹੜੀਆਂ ਨੋਰਮਲ ਜ਼ਮੀਨਾਂ ਨੇ ਭਾਰੀਆਂ, ਉੱਥੇ 20 ਦਿਨ, 18 ਦਿਨ ਪਹਿਲਾਂ ਵੀ ਬੰਦ ਕਰ ਸਕਦੇ ਹਾਂ। ਜਿੱਥੇ ਦਰਮਿਆਨੀਆਂ ਜ਼ਮੀਨਾਂ, 15 ਦਿਨ ਪਹਿਲਾਂ ਆਪਾਂ ਝੋਨੇ ਦੇ ਵਿੱਚੋਂ ਪਾਣੀ ਜਿਹੜਾ ਰੋਕ ਦੇਣਾ, ਕਿਉਂਕਿ ਉੱਥੇ ਕੋਈ ਆਪਣਾ ਪਾਣੀ ਨਾ ਲਾਉਣ ਨਾਲ ਨੁਕਸਾਨ ਨਹੀਂ ਹੁੰਦਾ। ਪਰ ਜੇ ਪਾਣੀ ਆਪਾਂ ਖੇਤ 'ਚ ਮਿਲਕ ਸਟੇਜ 'ਤੇ ਵੀ ਭਰ ਕੇ ਰੱਖਾਂਗੇ, ਇੱਕਸਾਰ ਮੈਚਿਓਰਟੀ ਨਹੀਂ ਹੋਊਗੀ, ਫਸਲ ਦਾ ਨੁਕਸਾਨ ਹੋ ਸਕਦਾ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਪਾਣੀ ਭਰ ਕੇ ਛੱਡਾਂਗੇ ਤਾਂ ਉਹਦੇ ਨਾਲ ਜੇ ਕੋਈ ਬਿਮਾਰੀ ਸਟਾਰਟ ਹੋ ਰਹੀ ਆ ਤਾਂ ਉਹ ਵੀ ਵੱਧ ਸਕਦੀ ਪਾਣੀ ਦੇ ਨਾਲ, ਜਦੋਂ ਪਾਣੀ ਵਿੱਚ ਮੂਵ ਕਰਦਾ ਫਸਲ ਦੇ। ਸੋ ਇਸ ਗੱਲ ਤੋਂ ਆਪਾਂ ਗੁਰੇਜ਼ ਕਰਨਾ। ਮਿਲਕ ਸਟੇਜ ਤੱਕ ਤਾਂ ਖੇਤ ਦੇ ਵਿੱਚ ਪਾਣੀ ਵਧੀਆ ਤਰੀਕੇ ਨਾਲ ਰੱਖਣਾ, ਤਾਂ ਕਿ ਜਦੋਂ ਬੂਰ ਵੀ ਪੈ ਰਿਹਾ, ਜਿਹੜੀਆਂ ਫਸਲਾਂ ਨੂੰ ਹੁਣ ਬੂਰ ਵੀ ਪੈ ਰਿਹਾ, ਜਿੱਥੇ ਬਾਸਮਤੀ ਹੈ ਜਾਂ ਝੋਨਾ ਕਿਤੇ ਲੇਟ ਲੱਗਿਆ, ਤਾਂ ਉੱਥੇ ਤੁਸੀਂ ਜਿਹੜਾ ਹੈਗਾ ਪਾਣੀ ਪੂਰਾ ਵਧੀਆ ਤਰੀਕੇ ਦੇ ਨਾਲ ਪਾਣੀ ਲਾਉਣਾ। ਖਾਸ ਤੌਰ 'ਤੇ ਬੂਟ ਸਟੇਜ 'ਤੇ ਮੁੰਜਰਾਂ ਨਿਕਲ ਰਹੀਆਂ ਨੇ, ਬੂਰ ਪੈ ਰਿਹਾ, ਪਰ ਜਦੋਂ ਇੱਕ ਵਾਰੀ ਮਿਲਕ ਸਟੇਜ ਆ ਗਈ, ਵਿੱਚ ਦੁੱਧਾ ਭਰ ਗਿਆ, ਦਾਣੇ ਮਤਲਬ ਆਪਾਂ ਨੂੰ ਪਤਾ ਲੱਗ ਗਿਆ ਕਿ ਹੁਣ ਦਾਣਿਆਂ ਨੂੰ ਹੀਟ ਸ਼ੌਕ ਨਹੀਂ ਲੱਗ ਸਕਦਾ, ਕਿਉਂਕਿ ਮਿਲਕ ਸਟੇਜ ਤੋਂ ਪਕਾਲ ਨੂੰ ਖੇਤ ਗਿੱਲਾ ਰੱਖਣ ਦੀ ਲੋੜ ਹੁੰਦੀ ਹੈ। ਇੱਕ ਵਾਰੀ ਪਾਣੀ ਲਾਇਆ, 5-7 ਦਿਨ, ਜਿੰਨੇ ਦਿਨ ਤੁਹਾਡਾ ਖੇਤ ਗਿੱਲਾ ਰਹਿੰਦਾ, ਜਦੋਂ ਤੁਹਾਨੂੰ ਲੱਗਦਾ ਕਿ ਥੋੜ੍ਹਾ ਬਹੁਤਾ ਮੋਇਸਚਰ ਉਹਦਾ ਲੋਸ ਹੋਊਗਾ, ਫਿਰ ਇੱਕ ਅੱਧਾ ਪਾਣੀ ਲਾ ਦਿਓ। ਮੰਨ ਲਓ ਦੋ ਕੁ ਪਾਣੀ ਤੁਹਾਡੇ ਲੱਗਣ ਦੇ ਚਾਂਸ ਆ ਜਿਹੜੀਆਂ ਦਰਮਿਆਨੀਆਂ ਤੋਂ ਜਿਹੜੀਆਂ ਚੰਗੀਆਂ ਜ਼ਮੀਨਾਂ ਹੁੰਦੀਆਂ। ਹਲਕੀ ਜ਼ਮੀਨ 'ਚ ਇੱਕ ਅੱਧਾ ਹੋਰ ਲੱਗ ਸਕਦਾ, ਪਰ ਮੌਸਮ ਦੇਖ ਕੇ, ਇਹ ਨਾ ਹੋਵੇ ਤੁਸੀਂ ਪਾਣੀ ਛੱਡੋ ਅਤੇ ਉੱਤੋਂ ਮੀਂਹ ਆ ਜੇ ਅਗਲੇ ਹਫ਼ਤੇ, ਨਾਲ ਤੇਜ਼ ਹਵਾਵਾਂ ਵੀ ਹੁਣ ਚੱਲਦੀਆਂ ਨੇ ਲਾਸਟ ਵਾਲੇ ਜਦੋਂ ਮੀਂਹ ਪੈਂਦੇ, ਅਤੇ ਉਹ ਫਸਲ ਆਪਣੀ ਡਿੱਗਣ ਦੀ ਸਮੱਸਿਆ ਨਾ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਾ ਆਪਾਂ ਨੂੰ ਆ ਜੇ। ਸੋ ਇਹ ਗੱਲ ਦਾ ਆਪਾਂ ਖਿਆਲ ਰੱਖਣਾ। ਆਖਰੀ ਪਾਣੀ ਆਪਾਂ 15 ਦਿਨ, 10 ਦਿਨ, 20 ਦਿਨ ਆਪਣੀ ਜ਼ਮੀਨ ਦੇ ਹਿਸਾਬ ਨਾਲ ਆਪਾਂ ਬੰਦ ਕਰ ਦੇਣਾ। ਮੌਸਮ ਦਾ ਜ਼ਰੂਰ ਅੱਜ ਕੱਲ੍ਹ ਖਿਆਲ ਰੱਖੋ, ਕਿਉਂਕਿ ਪੱਕੀ ਹੋਈ ਫਸਲ ਹੈ ਅਤੇ ਪੱਕੀ ਹੋਈ ਫਸਲ ਦਾ ਆਪਾਂ ਕਿਤੇ ਪਾਣੀ ਦੇ ਵੱਧ ਲਾਉਂਦੇ, ਕਿਉਂਕਿ ਵੱਧ ਪਾਣੀ ਦਾ ਹੁਣ ਕੋਈ ਫਾਇਦਾ ਨਹੀਂ ਤੁਹਾਨੂੰ ਹੋਣਾ ਗਾ। ਇੱਕ ਸਾਰ ਪਕਾ ਵਾਸਤੇ ਪਾਣੀ ਥੋੜ੍ਹਾ ਘੱਟ ਲੱਗ ਜੂ, ਚੰਗੀ ਗੱਲ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ।